ਤਿੰਨ ਫਰਵਰੀ ਦੋ ਹਜ਼ਾਰ ਛੱਬੀ ਪੰਜਾਬ ਦੇ ਨੇੜੇ ਤੇੜੇ ਇੱਕ ਵੈਸਟਰਨ ਡਿਸਟਰਬੈਂਸ ਸਿਸਟਮ ਪਹੁੰਚ ਚੁੱਕਿਆ ਜੀ, ਜਿਹਦੇ ਨਾਲ ਹੋ ਸਕਦਾ ਹੈ ਪੰਜਾਬ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਸਾਨੂੰ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਸਕਦੀ ਹੈ ਤਿੰਨ ਫਰਵਰੀ ਦੋ ਹਜ਼ਾਰ ਛੱਬੀ ਨੂੰ। ਇਸ ਵੀਡੀਓ ਵਿੱਚ ਜਾਣਕਾਰੀ ਸਾਂਝੀ ਕਰਾਂਗੇ ਤਿੰਨ ਤੋਂ ਲੈ ਕੇ ਛੇ ਤਰੀਕ ਤੱਕ ਦੇ ਮੌਸਮ ਦੇ ਹਾਲਾਤ ਪੰਜਾਬ ਦੇ ਵਿੱਚ ਕਿਵੇਂ ਦੇ ਰਹਿਣਗੇ, ਕਿਉਂਕਿ ਇਹ ਤਿੰਨ ਚਾਰ ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਵੱਡੇ ਬਦਲਾਅ ਸਾਨੂੰ ਦੇਖਣ ਨੂੰ ਮਿਲਣਗੇ। ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਫਿਲਹਾਲ ਬੱਦਲਵਾਈ ਹਲਕੀ ਦਰਮਿਆਨੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਬਣਦੀ ਹੋਈ ਨਜ਼ਰ ਆ ਰਹੀ ਹੈ। ਇਸ ਹਲਕੀ ਦਰਮਿਆਨੀ ਬੱਦਲਵਾਈ ਦੇ ਨਾਲ ਪਹਾੜਾਂ ਦੇ ਵੀ ਜਿਹੜਾ ਸਿਸਟਮ ਆ ਥੋੜ੍ਹਾ ਜਿਹਾ ਤਗੜਾ ਹੁੰਦਾ ਨਜ਼ਰ ਆ ਰਿਹਾ ਤੇ ਇੱਕਾ ਦੁੱਕਾ ਸਿਸਟਮ ਜਿਹੜੇ ਨੇ ਉਹ ਪਾਕਿਸਤਾਨ ਵਾਲੇ ਪਾਸੇ ਵੀ ਸਾਨੂੰ ਥੋੜ੍ਹੇ ਬਹੁਤੇ ਰੂਪ ਦੇ ਵਿੱਚ ਬਣਦੇ ਹੋਏ ਨਜ਼ਰ ਆ ਰਹੇ ਨੇ, ਜੋ ਕਿ ਰਾਜਸਥਾਨ ਜੋਧਪੁਰ ਦੇ ਇਲਾਕੇ ਦੇ ਵਿੱਚ ਹੋ ਸਕਦਾ ਕਿ ਗਰਜ ਚਮਕ ਕੱਲ੍ਹ ਨੂੰ ਜਾਂ ਫਿਰ ਅੱਜ ਰਾਤ ਦੋ ਤਰੀਕ ਤੋਂ ਲੈ ਕੇ ਤਿੰਨ ਤਰੀਕ ਦੇ ਵਿਚਕਾਰ ਹੁੰਦੀ ਨਜ਼ਰ ਆ ਸਕਦੀ ਹੈ। ਪੰਜਾਬ ਦੇ ਵਿੱਚ ਬੱਦਲਵਾਈ ਬਣੇ ਰਹਿਣ ਦੇ ਕਾਰਨ ਓਵਰਕਾਸਟ ਕੰਡੀਸ਼ਨਾਂ ਬਣੀਆਂ ਹੋਈਆਂ ਨੇ, ਠੰਡ ਦਾ ਮਾਹੌਲ ਜਾਰੀ ਹੈ। ਤੁਸੀਂ ਵੀ ਕਮੈਂਟ ਕਰੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ, ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਕੇ ਜਾਇਓ, ਜਾਣਕਾਰੀ ਚੰਗੀ ਲੱਗੂਗੀ ਵੀਡੀਓ ਲਾਈਕ ਕਰਕੇ ਜਾਇਓ ਜੀ। ਗੱਲ ਕਰੀਏ ਮੀਂਹ ਦੇ ਹਾਲਾਤਾਂ ਦੀ ਤਾਂ ਕੱਲ੍ਹ ਨੂੰ ਤਿੰਨ ਤਰੀਕ ਦੀ ਅਗਰ ਗੱਲ ਕਰੀਏ ਤਾਂ ਤਿੰਨ ਤਰੀਕ ਨੂੰ ਜਿਹੜਾ ਸਿਸਟਮ ਹੈ ਆਲਮੋਸਟ ਮੇਨ ਤੌਰ ਤੇ ਅਗਰ ਗੱਲ ਕਰੀਏ ਤਾਂ ਹਿਮਾਚਲ ਤੋਂ ਤੀਹ ਚਾਲੀ ਕਿਲੋਮੀਟਰ ਦਾ ਏਰੀਆ ਜਿਹੜਾ ਕਿ ਬਾਰਡਰ ਵਾਲਾ ਏਰੀਆ ਹੋਵੇਗਾ, ਉਹਦੇ ਵਿੱਚ ਇਹ ਪੰਜ ਤੋਂ ਛੇ ਜ਼ਿਲ੍ਹੇ ਆ ਰਹੇ ਨੇ ਜਿਨ੍ਹਾਂ ਵਿੱਚ ਥੋੜ੍ਹੀ ਬਹੁਤੀ ਗਰਜ ਚਮਕ ਹੋਣ ਦੀ ਜਾਂ ਮੀਂਹ ਦੀ ਉਮੀਦ ਦੇਖਣ ਨੂੰ ਮਿਲੂਗੀ। ਹੋ ਸਕਦਾ ਦੋ ਤੋਂ ਤਿੰਨ ਵਜੇ ਤੱਕ ਇਹ ਸਿਸਟਮ ਥੋੜ੍ਹਾ ਜਿਹਾ ਐਕਟੀਵੇਟ ਹੋਵੇ ਅਤੇ ਸ਼ਾਮ ਚਾਰ ਵਜੇ ਤੋਂ ਲੈ ਕੇ ਲਗਭਗ ਸੱਤ ਅਤੇ ਮੈਕਸੀਮਮ ਸਾਢੇ ਛੇ ਜਾਂ ਸੱਤ ਵਜੇ ਦੇ ਵਿਚਕਾਰ ਇਹ ਗਰਜ ਚਮਕ ਹੁੰਦੀ ਦਿਖਾਈ ਦੇ ਸਕਦੀ ਹੈ। ਜਿਹਦੇ ਵਿੱਚ ਜ਼ਿਲ੍ਹਿਆਂ ਦੀ ਮੈਂ ਗੱਲ ਕਰਾਂ ਤਾਂ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ ਦਾ ਕੁਛ ਕੁ ਇਲਾਕਾ ਸਾਨੂੰ ਦੇਖਣ ਨੂੰ ਮਿਲੂਗਾ ਕਿ ਬੂੰਦਾਬਾਂਦੀ ਜਾਂ ਬੱਦਲਵਾਈ ਦੀ ਕੰਡੀਸ਼ਨਾਂ ਬਣਦੀਆਂ ਹੋਈਆਂ ਨਜ਼ਰ ਆ ਸਕਦੀਆਂ ਨੇ, ਜਿਹਦੇ ਕਾਰਨ ਠੰਡ ਅਤੇ ਥੋੜ੍ਹੀ ਬਹੁਤੀ ਗਰਜ ਚਮਕ ਲਿਸ਼ਕ ਦਾ ਮਾਹੌਲ ਬਾਅਦ ਦੁਪਹਿਰ ਬਣਦੇ ਹੋਏ ਨਜ਼ਰ ਆਉਣਗੇ, ਜਿਹਦੇ ਨਾਲ ਮੀਂਹ ਦੀ ਆਹਟ ਇਹਨਾਂ ਇਲਾਕਿਆਂ 'ਚ ਹੋ ਸਕਦੀ ਹੈ। ਅਤੇ ਇਹਨਾਂ ਇਲਾਕੇ ਦੇ ਕਿਸਾਨਾਂ ਨੂੰ ਬੇਨਤੀ ਹੈ ਆਪਣਾ ਸਿਸਟਮ ਦੇਖ ਕੇ ਹੀ ਖਾਦ ਪਾਣੀ ਦਾ ਕੰਮ ਕਰਿਓ। ਬਾਕੀ ਧੁੰਦ ਜਿਹੜੀ ਹੈ ਉਹ ਲਗਾਤਾਰ ਇਸ ਇਲਾਕੇ ਦੇ ਵਿੱਚ ਸਵੇਰ ਦੇ ਸਮੇਂ ਦੇਖਣ ਨੂੰ ਮਿਲੂਗੀ, ਤੜਕੇ ਸਵੇਰੇ ਧੁੰਦ ਵੀ ਹੋਵੇਗੀ ਇਸ ਇਲਾਕੇ ਦੇ ਵਿੱਚ। ਅਤੇ ਹੋ ਸਕਦਾ ਕਿ ਚਾਰ ਤਰੀਕ ਨੂੰ ਅਗਰ ਅਸੀਂ ਗੱਲ ਕਰੀਏ ਤਾਂ ਬੱਦਲਵਾਈ ਜਾਂ ਮੌਸਮ ਬਹੁਤ ਹੱਦ ਤੱਕ ਕਲੀਅਰ ਹੈ। ਚਾਰ ਤਰੀਕ ਨੂੰ ਚੰਗੀ ਧੁੱਪ ਲੱਗਣ ਦੀ ਉਮੀਦ ਪੰਜਾਬ ਦੇ ਵਿੱਚ ਬਣਦੀ ਨਜ਼ਰ ਆ ਰਹੀ ਹੈ, ਜਿਹਦੇ ਨਤੀਜੇ ਵਜੋਂ ਦਿਨ ਦਾ ਤਾਪਮਾਨ ਬਾਈ ਡਿਗਰੀ ਤੇਈ ਡਿਗਰੀ ਤੱਕ ਜਾ ਸਕਦਾ। ਗਰਮੀ ਦਾ ਮਾਹੌਲ ਬਣਦਾ ਹੋਇਆ ਨਜ਼ਰ ਆਵੇਗਾ। ਪੰਜ ਤਰੀਕ ਦੀ ਗੱਲ ਕਰੀਏ ਤਾਂ ਰਾਤ ਤੋਂ ਥੋੜ੍ਹੀ ਜਿਹੀ ਬੱਦਲਵਾਈ ਪੰਜਾਬ ਦੇ ਉੱਪਰ ਸਵੇਰੇ ਸਵੇਰੇ ਗੁਜ਼ਰਦੀ ਹੋਈ ਨਜ਼ਰ ਆ ਰਹੀ ਹੈ, ਪਰ ਛੇ ਤੋਂ ਲੈ ਕੇ ਸੱਤ ਵਜੇ ਤੱਕ ਮੌਸਮ ਕਲੀਅਰ ਹੋ ਜਾਊਗਾ ਜੀ। ਮਾਝੇ ਦੇ ਕੁਝ ਕੁ ਇਲਾਕੇ ਅਤੇ ਪਠਾਨਕੋਟ ਦੇ ਇਲਾਕਿਆਂ ਦੇ ਵਿੱਚ ਥੋੜ੍ਹੀ ਜਿਹੀ ਧੁੰਦ ਦੇਖਣ ਨੂੰ ਮਿਲ ਸਕਦੀ ਹੈ, ਪਰ ਓਵਰਆਲ ਜਿਹੜਾ ਮੌਸਮ ਬਹੁਤ ਵਧੀਆ ਹੈ। ਚੰਗੀ ਧੁੱਪ ਲੱਗਣ ਦੇ ਹਾਲਾਤ ਦੁਪਹਿਰ ਦੇ ਸਮੇਂ ਦੇਖਣ ਨੂੰ ਮਿਲਣਗੇ। ਬਾਈ ਤੋਂ ਤੇਈ ਡਿਗਰੀ ਤਾਪਮਾਨ ਪੰਜ ਫਰਵਰੀ ਨੂੰ ਪੰਜਾਬ ਦੇ ਵਿੱਚ ਬਣਦਾ ਹੋਇਆ ਨਜ਼ਰ ਆਵੇਗਾ। ਛੇ ਤਰੀਕ ਦੀ ਗੱਲ ਕਰੀਏ ਤਾਂ ਛੇ ਤਰੀਕ ਸਵੇਰ ਤੋਂ ਥੋੜ੍ਹੀ ਜਿਹੀ ਮਾਝੇ ਦੇ ਇਲਾਕੇ ਦੇ ਵਿੱਚ ਸਾਨੂੰ ਧੁੰਦ ਦੇਖਣ ਨੂੰ ਮਿਲੂਗੀ, ਜਿਹਦੇ ਕਰਕੇ ਅੰਮ੍ਰਿਤਸਰ ਤੋਂ ਥੋੜ੍ਹਾ ਜਿਹਾ ਗੁਰਦਾਸਪੁਰ, ਪਠਾਨਕੋਟ ਦਾ ਇਲਾਕਾ, ਇਹ ਤਿੰਨ ਜ਼ਿਲ੍ਹੇ ਹੋ ਗਏ। ਥੋੜ੍ਹਾ ਜਿਹਾ ਅਗਰ ਅਸੀਂ ਕਪੂਰਥਲੇ, ਜਲੰਧਰ ਵੱਲ ਨੂੰ ਆ ਜਾਈਏ ਜਾਂ ਤਰਨਤਾਰਨ ਪੱਟੀ, ਮੋਗੇ ਤੱਕ ਥੋੜ੍ਹੀ ਧੁੰਦ ਜਿਹੜੀ ਆ ਉਹ ਸਵੇਰੇ ਸਵੇਰੇ ਥੋੜ੍ਹੀ ਜਿਹੀ ਜ਼ਿਆਦਾ ਬਣਦੀ ਨਜ਼ਰ ਆ ਸਕਦੀ ਹੈ, ਪਰ ਇਸ ਧੁੰਦ ਦਾ ਅਸਰ ਜ਼ਿਆਦਾ ਨਹੀਂ ਹੈ। ਦੁਪਹਿਰੇ ਹੁੰਦਾ ਹੁੰਦਾ ਮੌਸਮ ਕਲੀਅਰ ਹੋ ਜਾਊਗਾ ਅਤੇ ਚੰਗੀ ਧੁੱਪ ਲੱਗਣ ਦੇ ਨਾਲ ਤਾਪਮਾਨ ਹੋ ਸਕਦਾ ਪੱਚੀ ਡਿਗਰੀ ਤੱਕ ਛੇ ਤਰੀਕ ਨੂੰ ਜਾਂਦਾ ਹੋਇਆ ਨਜ਼ਰ ਆਵੇਗਾ, ਯਾਨੀ ਕਿ ਛੇ ਤਰੀਕ ਨੂੰ ਸੰਘਣੀ ਧੁੰਦ ਜਿਹੜੀ ਹੈ ਮਾਝੇ 'ਚ ਦੇਖਣ ਨੂੰ ਮਿਲੂਗੀ, ਪਰ ਬਾਅਦ ਦੁਪਹਿਰ ਚੰਗੀ ਕੜਾਕੇ ਦੀ ਧੁੱਪ ਪੈਣ ਦੇ ਨਾਲ ਮੌਸਮ ਖੁੱਲ੍ਹ ਜਾਵੇਗਾ ਤੇ ਚੰਗੀ ਗਰਮੀ ਦਾ ਮਾਹੌਲ ਬਣਦਾ ਹੋਇਆ ਨਜ਼ਰ ਆ ਸਕਦਾ। ਸ਼ਾਮ ਹੁੰਦੇ ਹੁੰਦੇ ਇੱਕ ਹਲਕਾ ਜਿਹਾ ਸਿਸਟਮ ਜਿਹੜਾ ਏ ਉਹ ਜੰਮੂ ਕਸ਼ਮੀਰ ਵਾਲੇ ਪਾਸੇ ਬਣਦਾ ਨਜ਼ਰ ਆ ਸਕਦਾ, ਜਿਹਦੇ ਵਿੱਚ ਪਠਾਨਕੋਟ ਦੇ ਇਲਾਕੇ ਦੇ ਵਿੱਚ ਥੋੜ੍ਹੀ ਬਹੁਤੀ ਬੱਦਲਵਾਈ ਦੀ ਆਹਟ ਆਪਾਂ ਕਹਿ ਸਕਦੇ ਹਾਂ ਕਿ ਛੇ ਤਰੀਕ ਰਾਤ ਦੇ ਸਮੇਂ ਹੋ ਸਕਦੀ ਹੈ। ਵੈਸੇ ਓਵਰਆਲ ਮੌਸਮ ਠੀਕ ਹੈ ਅਤੇ ਇਹ ਜਾਣਕਾਰੀ ਜਿਹੜੀ ਹੈ ਸਮੇਂ-ਸਮੇਂ 'ਤੇ ਬਦਲਦੀ ਰਹਿੰਦੀ ਹੈ, ਉੱਪਰ ਥੱਲੇ ਹੁੰਦੀ ਰਹਿੰਦੀ ਹੈ। ਤਾਂ ਹੀ ਵਾਰ-ਵਾਰ ਬੇਨਤੀ ਕਰਦੇ ਹਾਂ ਕਿ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਕੇ ਜਾਇਓ ਤਾਂ ਕਿ ਕੋਈ ਵੀ ਅਪਡੇਟ ਤੁਸੀਂ ਮਿਸ ਨਾ ਕਰ ਸਕੋ। ਬਾਕੀ ਹਲਚਲਾਂ ਜੋ ਵੀ ਹੋਣਗੀਆਂ ਸਾਡੇ ਚੈਨਲ 'ਤੇ ਵੀਡੀਓ ਰਾਹੀਂ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਚੈਨਲ ਸਬਸਕ੍ਰਾਈਬ ਕਰ ਲਓ, ਜਾਣਕਾਰੀ ਚੰਗੀ ਲੱਗੀ ਹੈ ਵੀਡੀਓ ਲਾਈਕ ਕਰ ਦਿਓ। ਬਣੇ ਰਹੋ Weather Updates Today ਦੇ ਨਾਲ। ਧੰਨਵਾਦ ਜੀ।